ਸਵਾਗਤ ਹੈ ਤੁਹਾਡਾ ਸਾਡੇ YouTube channel Rangla Punjab ਤੇ। ਸੋ ਅੱਜ ਆਪਾਂ ਤੁਹਾਡੇ ਨਾਲ ਫਿਰ ਤੋਂ ਇੱਕ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦਾ ਵਿਸ਼ਾ ਇਹ ਆ ਕਿ ਪਤੀ ਤੇ ਪਤਨੀ ਦਾ ਜਿਹੜਾ ਰਿਸ਼ਤਾ ਹੈ, ਉਹ ਕਿਹੋ ਜਿਹਾ ਹੋਣਾ ਚਾਹੀਦਾ, ਕਿ ਦੋਵਾਂ ਜੀਆਂ ਦਾ ਆਪਸ ਦੇ ਵਿੱਚ ਇਹੋ ਜਿਹਾ ਮੋਹ ਪਿਆਰ ਹੋਣਾ ਚਾਹੀਦਾ ਹੈ ਕਿ ਉਹ ਚਾਹੇ ਕਿੰਨੇ ਵੀ ਬਜ਼ੁਰਗ ਹੋ ਜਾਣ ਤੇ ਉਹਨਾਂ ਨੂੰ ਇਹ ਨਾ ਮਹਿਸੂਸ ਹੋਵੇ ਕਿ ਅਸੀਂ ਬਜ਼ੁਰਗ ਹਾਂ। ਉਹਨਾਂ ਨੂੰ ਜਿਹੜਾ ਹਰ ਰੋਜ਼ ਦਾ ਜਿਹੜਾ ਨਵਾਂ ਚੜ੍ਹਿਆ ਸੂਰਜ ਹੈ ਨਾ, ਉਹਨਾਂ ਨੂੰ ਆਪਣਾ ਵੀ ਨਵਾਂ ਦਿਨ ਹੀ ਲੱਗੇ। ਸੋ ਅੱਜ ਆਪਾਂ ਇਹ ਗੱਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਦੋਂ ਇੱਕ ਲੜਕੀ ਤੇ ਲੜਕੇ ਦਾ ਵਿਆਹ ਹੋ ਜਾਂਦਾ ਹੈ ਨਾ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਦਹੇਜ ਦੀ ਲੜਕੇ ਦੀ ਸੋਚ ਇਹ ਹੋਣੀ ਚਾਹੀਦੀ ਹੈ ਕਿ ਮੈਂ ਦਹੇਜ ਲੈਣਾ ਹੈ, ਕਿਉਂਕਿ ਜੇਕਰ ਆਪਾਂ ਧੀ ਵਾਲਿਆਂ ਨੂੰ ਕਲਪਾ ਕੇ, ਦੁਖੀ ਕਰਕੇ, ਦਾਜ ਲੈ ਕੇ ਤੇ ਫਿਰ ਉਸ ਕੁੜੀ ਨੂੰ ਵਿਆਹ ਕੇ ਆਪਣੇ ਘਰ ਲੈ ਕੇ ਆਉਂਦੇ ਹਾਂ, ਤਾਂ ਫਿਰ ਸੁਭਾਵਿਕ ਹੀ ਹੈ ਕਿ ਉਹ ਰੋਜ਼ ਜੇਕਰ ਲੜਕਾ ਉਹਦੇ ਤੋਂ ਇੱਜ਼ਤ ਭਾਲੇਗਾ ਕਿ ਮੈਨੂੰ ਇੱਜ਼ਤ ਮਿਲੇ ਇਹਦੇ ਵੱਲੋਂ, ਤੇ ਫਿਰ ਇਹ ਆ ਕਿ ਉਹ ਕਹੂਗੀ ਕਿ ਤੁਸੀਂ ਤਾਂ ਮੈਨੂੰ ਮੁੱਲ ਹੀ ਖਰੀਦਿਆ ਹੈ, ਮੇਰੇ ਮਾਂ ਪਿਓ ਨੇ ਨਾਲੇ ਦਹੇਜ ਦਿੱਤਾ ਤੇ ਨਾਲੇ ਮੈਨੂੰ ਪਾਲ ਸਾਂਭ ਕੇ ਤੁਹਾਨੂੰ ਦਿੱਤਾ। ਸਭ ਤੋਂ ਪਹਿਲਾ ਪੁਆਇੰਟ ਤਾਂ ਇਹ ਆ ਕਿ ਲੜਕੇ ਦੀ ਸੋਚ ਇਹ ਹੋਣੀ ਚਾਹੀਦੀ ਕਿ ਮੈਂ ਦਹੇਜ ਲੈਣਾ ਹੈ। ਸ਼ੁਰੂਆਤ ਤਾਂ ਇੱਥੋਂ ਹੀ ਹੁੰਦੀ ਹੈ ਕਿ ਜਦ ਵਿਆਹ ਬੱਝ ਜਾਂਦਾ ਹੈ ਤੇ ਫਿਰ ਚਲੋ ਮਾਂ ਪਿਓ ਵੱਲੋਂ ਉਹ ਗੱਲ ਵੱਖ ਹੈ ਕਿ ਦਹੇਜ ਮੰਗਿਆ ਜਾਵੇ, ਪਰ ਲੜਕਾ ਉੱਥੇ ਜੇਕਰ ਚਾਹੇ ਨਾ, ਸਾਫ਼ ਇਨਕਾਰ ਕਰ ਸਕਦਾ ਕਿ ਮੈਂ ਦਹੇਜ ਨਹੀਂ ਲੈਣਾ। ਤਾਂ ਫਿਰ ਕੁੜੀ ਦੀਆਂ ਨਜ਼ਰਾਂ ਦੇ ਵਿੱਚ ਆਪਣੇ ਘਰ ਵਾਲੇ ਦੇ ਪ੍ਰਤੀ ਇੱਜ਼ਤ ਹੈ ਨਾ ਜਿਹੜੀ, ਬੜੀ ਵੱਧ ਜਾਂਦੀ ਹੈ ਕਿ ਮੇਰੇ ਘਰ ਵਾਲੇ ਨੇ ਦਹੇਜ ਲੈਣ ਤੋਂ ਮਨਾ ਕੀਤਾ, ਮੇਰੇ ਮਾਂ ਪਿਓ ਨੂੰ ਦੁਖੀ ਨਹੀਂ ਕੀਤਾ। ਸੋ ਇਸ ਵਾਸਤੇ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਲੜਕੇ ਵੱਲੋਂ ਦਹੇਜ ਨਾ ਲੈਣ ਦੀ ਗੱਲ ਕਰਨੀ ਚਾਹੀਦੀ। ਤਾਂ ਉਹ ਲੜਕੀ ਜਿਹੜੀ ਅਜੇ ਆਪਣੇ ਪੇਕੇ ਘਰ ਹੀ ਬੈਠੀ ਹੈ, ਉਹ ਵਿਆਹ ਕੇ ਸਹੁਰੇ ਘਰ ਨਹੀਂ ਆਈ, ਉਸ ਦਿਨ ਤੋਂ ਹੀ ਉਹਦੇ ਦਿਲ ਵਿੱਚ ਆਪਣੇ ਘਰ ਵਾਲੇ ਦੇ ਪ੍ਰਤੀ ਜਿਹੜੀ ਇੱਜ਼ਤ ਹੈ ਨਾ, ਉਹ ਵੱਧ ਜਾਂਦੀ ਹੈ। ਉਸ ਤੋਂ ਬਾਅਦ ਵਾਰੀ ਆਉਂਦੀ ਹੈ ਕਿ ਲੜਕੀ ਜਦੋਂ ਵਿਆਹ ਕੇ ਆਪਣੇ ਸਹੁਰੇ ਘਰ ਆ ਜਾਂਦੀ ਹੈ, ਉਹ ਪਤਨੀ ਬਣ ਜਾਂਦੀ ਹੈ, ਪਤੀ ਦੀ ਪਤਨੀ।
ਤੇ ਘਰ ਵਾਲੇ ਦਾ ਫਰਜ਼ ਇਹ ਆ ਕਿ ਆਪਣੀ ਘਰ ਵਾਲੀ ਨੂੰ ਪਹਿਲਾਂ ਹੀ ਪਿਆਰ ਦੇ ਨਾਲ ਸਭ ਕੁਝ ਸਮਝਾ ਦੇਵੇ ਕਿ ਸਾਡੇ ਘਰ ਦਾ ਮਾਹੌਲ ਇਹੋ ਜਿਹਾ ਏ। ਇੱਕ ਨਿੱਕੀ ਨਿੱਕੀ ਗੱਲ ਏ ਜਿਹੜੀ ਉਸਦੇ ਸੱਸ ਸਹੁਰੇ ਦੇ ਸਮਝਾਉਣ ਤੋਂ ਪਹਿਲਾਂ ਹੀ ਉਸਦਾ ਘਰ ਵਾਲਾ ਜੇਕਰ ਉਸਨੂੰ ਚੰਗੀ ਤਰ੍ਹਾਂ ਸਮਝਾ ਦਿੰਦਾ ਹੈ ਕਿ ਸਾਡੇ ਘਰੇ ਉੱਠਣ ਦਾ ਸਮਾਂ, ਖਾਣ ਪੀਣ ਦਾ ਸਮਾਂ, ਸੌਣ ਦਾ ਸਮਾਂ, ਜੋ ਵੀ ਉਹਨੂੰ ਨਾ ਪਿਆਰ ਦੇ ਨਾਲ ਸਮਝਾਵੇ। ਇਹ ਨਹੀਂ ਕਿ ਪਹਿਲੇ 2, 4, 5, 7 ਜਾਂ 10 ਦਿਨ ਉਹਨੂੰ ਕੁਝ ਵੀ ਨਾ ਕਿਹਾ ਜਾਵੇ ਤੇ ਫਿਰ ਘਰ ਵਾਲੇ ਵੱਲੋਂ ਹੀ ਉਸ ਨੂੰ ਤਾਅਨੇ ਮਿਹਣੇ ਦੇਣੇ ਸ਼ੁਰੂ ਕਰ ਦੇਵੇ ਕਿ ਤੂੰ ਸੁੱਤੀ ਨਹੀਂ ਉੱਠਦੀ ਗੀ, ਤੂੰ ਇੰਝ ਕਿਉਂ ਕਰਦੀ ਏਂ? ਕੋਈ ਗੱਲ ਨਹੀਂ, ਹੁੰਦਾ ਹੈ ਕਿ ਪੇਕਿਆਂ ਦੇ ਘਰ ਧੀਆਂ ਲਾਡਲੀਆਂ ਹੁੰਦੀਆਂ ਨੇ। ਆਪਾਂ ਇਹ ਨਹੀਂ ਕਹਿੰਦੇ ਕਿ ਸੱਸਾਂ ਪਿਆਰ ਨਹੀਂ ਕਰਦੀਆਂ, ਬਹੁਤ ਕਰਦੀਆਂ ਨੇ, ਪਰ ਫਿਰ ਵੀ ਸਹੁਰੇ ਘਰ ਤੇ ਪੇਕੇ ਘਰ ਉੱਠਣ ਬਹਿਣ ਦਾ ਜਿਹੜਾ ਸਮਾਂ ਹੈ ਨਾ, ਉਹਦਾ ਬੜਾ ਫਰਕ ਹੁੰਦਾ ਹੈ। ਤੇ ਘਰ ਵਾਲਾ ਉਸਨੂੰ ਪਿਆਰ ਦੇ ਨਾਲ ਸਮਝਾ ਦੇਵੇ ਕਿ ਸਾਡੇ ਘਰੇ ਉੱਠਣ ਦਾ ਸਮਾਂ ਆਹ ਵਾਲਾ ਏ, ਫਿਰ ਨਾਲ ਹੀ ਆਪਣੀ ਮਾਂ ਨੂੰ ਵੀ ਜ਼ਰੂਰ ਸਮਝਾ ਦੇਵੇ ਕਿ ਕੋਈ ਗੱਲ ਨਹੀਂ, ਕਿ ਜੇ 10 ਮਿੰਟ ਲੇਟ ਉੱਠ ਜਾਏਗੀ ਤੇ ਤੁਸੀਂ ਇਸ ਨੂੰ ਕੁਝ ਨਹੀਂ ਕਹਿਣਾ, ਕਿਉਂਕਿ ਉਹ ਆਪਣਾ ਮਾਂ ਪਿਓ ਛੱਡ ਕੇ ਆਪਣੇ ਕੋਲ ਆਈ। ਅੱਜ ਆਪਾਂ ਗੱਲ ਸਿਰਫ ਪਤੀ ਤੇ ਪਤਨੀ ਦੇ ਰਿਸ਼ਤੇ ਦੀ ਕਰਨੀ ਹੈ। ਦੂਜੇ ਵਾਸਤੇ ਆਪਾਂ ਲੜਕੀ ਵਾਸਤੇ ਵੀ ਗੱਲ ਕਰਦੇ ਹਾਂ ਕਿ ਉਹ ਇਹ ਨਹੀਂ ਕਿ ਜੇ ਤੂੰ ਪੇਕੇ ਘਰ 8 ਵਜੇ ਸੁੱਤੀ ਉੱਠਦੀ ਤੇ ਸਹੁਰੇ ਘਰ ਵੀ, ਕਿਉਂਕਿ ਆਪਣੇ ਆਪ ਨੂੰ ਬਦਲਣਾ ਪੈਂਦਾ ਹੈ। ਇੱਕ ਦਿਨ ਦੇ ਵਿੱਚ ਸਾਰੇ ਰਿਸ਼ਤੇ ਨਾਤੇ ਆ ਜਿਹੜੇ ਬਦਲ ਜਾਂਦੇ ਨੇ, ਤੇ ਫਿਰ ਆਪਣੇ ਆਪ ਨੂੰ ਬਦਲਣਾ ਹੈ ਜਿਹੜਾ ਜ਼ਰੂਰ ਪੈਂਦਾ ਹੈ। ਲੜਕੀ ਦਾ ਫਰਜ਼ ਵੀ ਇਹ ਬਣਦਾ ਹੈ ਕਿ ਜਦੋਂ ਉਹ ਆਪਣੇ ਸਹੁਰੇ ਘਰ ਚਲੀ ਜਾਂਦੀ ਹੈ, ਕਈ ਵਾਰ ਪਤਾ ਕੀ ਹੁੰਦਾ ਹੈ ਕਿ ਲੜਕੇ ਨੂੰ ਆਪਣੀ ਘਰਵਾਲੀ ਦੇ ਕਰਕੇ ਕਈ ਵਾਰ ਨਾ ਆਪਣੇ ਮਾਂ ਪਿਓ ਤੋਂ ਜਾਂ ਕੋਈ ਭੈਣ ਹੈ ਜਾਂ ਆਂਢੀ ਗੁਆਂਢੀ ਜਾਂ ਜੁਆਇੰਟ ਫੈਮਿਲੀ ਨਾ, ਆਪਣੀ ਘਰਵਾਲੀ ਦੇ ਕਰਕੇ ਕਈ ਵਾਰ ਗੱਲਾਂ ਸੁਣਨੀਆਂ ਪੈਂਦੀਆਂ ਨੇ ਕਿ ਤੇਰੀ ਘਰਵਾਲੀ ਤਾਂ ਸੁੱਤੀ ਨਹੀਂ ਉੱਠਦੀ, ਵਧੀਆ ਖਾਣਾ ਨਹੀਂ ਬਣਾਉਂਦੀ ਗੀ, ਕੋਈ ਵੀ ਕਹਿ ਲਓ, ਜਾਂ ਉਹਨੂੰ ਗੱਲਬਾਤ ਵਧੀਆ ਨਹੀਂ ਕਰਨੀ ਆਉਂਦੀ। ਤੇ ਵਿਚਾਰਾ ਲੜਕਾ ਨਾ ਫਿਰ ਉੱਥੇ, ਕਿਉਂਕਿ ਆਪਣੇ ਪਰਿਵਾਰ ਨੂੰ ਵੀ ਨਹੀਂ ਛੱਡ ਸਕਦਾ ਤੇ ਕਹਿ ਵੀ ਕੁਝ ਨਹੀਂ ਸਕਦਾ ਤੇ ਨਾ ਆਪਣੀ ਘਰਵਾਲੀ ਨੂੰ ਕੁਝ ਕਹਿ ਸਕਦਾ ਹੈ, ਨਾ ਉਹਨੂੰ ਛੱਡ ਸਕਦਾ ਹੈ। ਤੇ ਲੜਕੀ ਦਾ ਫਰਜ਼ ਵੀ ਇਹ ਬਣਦਾ ਹੈ ਕਿ ਪਰਿਵਾਰ ਦੇ ਵਿੱਚ ਨਾ ਮੇਰੇ ਘਰ ਵਾਲੇ ਦੀ ਇੱਜ਼ਤ ਬਣੀ ਰਹੇ ਸਾਰੇ, ਕਿਉਂਕਿ ਪਹਿਲਾਂ ਲੜਕੀ ਦਾ ਨਾਮ ਤਾਂ ਆਉਣਾ ਹੀ ਨਹੀਂ ਗਾ। ਪਹਿਲਾਂ ਇਹ ਕਹਿਣਾ ਹੈ, ਮੰਨ ਲਓ ਜੇ ਲੜਕੇ ਦਾ ਨਾਮ ਰਾਜੂ ਹੈ ਤੇ ਕਹਿਣਾ ਹੈ ਕਿ ਰਾਜੂ ਦੀ ਘਰਵਾਲੀ ਬੜੀ ਸਿਆਣੀ ਹੈ। ਉੱਥੇ ਲੜਕੇ ਦਾ ਨਾਮ ਹੀ ਆਇਆ ਨਾ, ਲੜਕੀ ਦਾ ਤਾਂ ਨਹੀਂ ਨਾ ਆਇਆ ਗਾ। ਇਸ ਵਾਸਤੇ ਉਹਦਾ ਫਰਜ਼ ਵੀ ਇਹ ਬਣਦਾ ਹੈ ਕਿ ਮੇਰੇ ਘਰ ਵਾਲੇ ਦਾ ਨਾਂ ਹੀ ਆਉਣਾ, ਤੇ ਕਿਉਂ ਨਾ ਮੈਂ ਆਪਣੇ ਘਰ ਵਾਲੇ ਦੀ ਇੱਜ਼ਤ ਜਿਹੜੀ ਆਪਣੇ ਪਰਿਵਾਰ ਦੇ ਵਿੱਚ ਵਧਾਉਣੀ ਹੈ। ਇਹ ਨਹੀਂ ਕਿ ਮੇਰੇ ਕਰਕੇ ਉਹਨੂੰ ਕੋਈ ਤਾਅਨੇ ਮਿਹਣੇ ਸੁਣਨੇ ਪੈਣ।
ਦਹੇਜ ਨਹੀਂ ਲੈਣਾ। ਉੱਠਣ ਬਹਿਣ ਦਾ ਸਮਾਂ ਹੈ ਜਿਹੜਾ ਦੋਵਾਂ ਜੀਆਂ ਨੂੰ ਆਪਸ ਦੇ ਵਿੱਚ ਪਿਆਰ ਦੇ ਨਾਲ ਸਮਝ ਸਮਝਾ ਲੈਣਾ ਚਾਹੀਦਾ ਹੈ। ਜੇਕਰ ਖਾਣਾ ਬਣਾਉਂਦੇ ਵਕਤ ਉਹਦੇ ਤੋਂ ਕੋਈ ਗਲਤੀ ਹੋ ਜਾਂਦੀ ਹੈ, ਕਿਉਂਕਿ ਸਹੁਰੇ ਪਰਿਵਾਰ ਦਾ ਖਾਣ ਪੀਣ ਦਾ ਢੰਗ ਤਰੀਕਾ ਅਲੱਗ ਹੈ, ਪੇਕੇ ਘਰ ਦਾ ਅਲੱਗ ਹੈ, ਤੇ ਜੇ ਉਸਨੇ ਪੇਕੇ ਘਰ ਦੇ ਹਿਸਾਬ ਨਾਲ ਤੁਹਾਡੇ ਘਰ ਵਿੱਚ ਕੁਝ ਬਣਾ ਦਿੱਤਾ ਹੈ, ਤੇ ਉੱਥੇ ਇਹ ਨਹੀਂ ਕਿ ਲੜਕਾ ਕਵੇ ਕਿ ਤੂੰ ਵਧੀਆ ਨਹੀਂ, ਜਾਂ ਮੰਨ ਲਓ ਕਈ ਵਾਰ ਕੀ ਹੁੰਦਾ ਕਿ ਸੱਸ ਸਹੁਰਾ ਹੀ ਕਹਿ ਦਿੰਦਾ ਕਿ ਖਾਣਾ ਵਧੀਆ ਨਹੀਂ ਬਣਿਆ, ਤੇ ਫਿਰ ਆਪਾਂ ਇਹ ਨਹੀਂ ਕਹਿੰਦੇ ਕਿ ਉਹ ਆਪਣੇ ਮਾਂ ਪਿਓ ਦੀ ਫਟਾਫਟ ਸਾਈਡ ਲੈਣ ਗੇ। ਉੱਥੇ ਉਹ ਆਪਣੀ ਘਰ ਵਾਲੀ ਦੀ ਸਾਈਡ ਲੈਣੀ ਉਹਦੀ ਬਣਦੀ ਆ। ਪਹਿਲੀ ਰਸੋਈ ਹੈ ਤੇ ਪਹਿਲੇ ਦਿਨ ਹੀ ਉਹਦੇ ਤੋਂ ਕੋਈ ਗਲਤੀ ਹੋ ਗਈ ਹੋਵੇ ਤੇ ਸੱਸ ਨੇ ਕੁਝ ਕਹਿ ਤਾ ਜਾਂ ਸਹੁਰੇ ਨੇ ਜਾਂ ਪਰਿਵਾਰ ਦੇ ਵਿੱਚ ਕੋਈ ਹੋਰ ਮੈਂਬਰ ਹੈ ਜਿਹੜਾ ਉਹਨੇ ਕੋਈ ਨੋਕ ਟੋਕ ਕਰਤੀ, ਤੇ ਉੱਥੇ ਘਰ ਵਾਲੇ ਦਾ ਫਰਜ਼ ਬਣਦਾ ਹੈ ਕਿ ਆਪਣੀ ਘਰ ਵਾਲੀ ਦੀ ਸਾਈਡ ਜ਼ਰੂਰ ਲਵੇ ਕਿ ਕੋਈ ਗੱਲ ਨਹੀਂ, ਅਜੇ ਉਹ ਵਿਆਹ ਕੇ ਆਈ ਨੂੰ ਕਿੰਨੇ ਕੁ ਦਿਨ ਹੋਏ ਨੇ, ਇਹ ਗਲਤੀ ਤੁਹਾਡੇ ਤੋਂ ਵੀ ਖਾਣਾ ਬਣਾਉਂਦੇ ਵਕਤ ਕਦੇ ਹੋ ਸਕਦੀ ਸੀ। ਆਪਣੀ ਮਾਂ ਨੂੰ ਕਵੇ, ਭੈਣ ਨੂੰ ਕਵੇ, ਫੈਮਿਲੀ ਦੇ ਵਿੱਚ ਜਿਹੜਾ ਮੈਂਬਰ ਰਸੋਈ ਵਿੱਚ ਕੰਮ ਕਰਦਾ ਉਸਨੂੰ ਕਹਿ ਸਕਦਾ ਹੈ, ਕੋਈ ਗੱਲ ਨਹੀਂ, ਜੇ ਅੱਜ ਇਹਦੇ ਤੋਂ ਇਹ ਗਲਤੀ ਹੋ ਗਈ ਤੇ ਕਿੱਡੀ ਕੁ ਵੱਡੀ ਗੱਲ ਹੈ। ਤੇ ਫਿਰ ਕੀ ਆ ਕਿ ਉਹਨੂੰ ਐ ਹੋਏਗਾ, ਘਰ ਵਾਲੀ ਨੂੰ ਲੱਗੇਗਾ ਕਿ ਮੇਰੇ ਘਰ ਵਾਲੇ ਨੇ ਮੇਰੀ ਸਪੋਰਟ ਕੀਤੀ, ਉਹਦੀਆਂ ਨਜ਼ਰਾਂ ਦੇ ਵਿੱਚ ਆਪਣੇ ਘਰ ਵਾਲੇ ਦੀ ਇੱਜ਼ਤ ਹੋਰ ਵੱਧ ਜਾਂਦੀ। ਤੇ ਫਿਰ ਅੱਗੇ ਤੋਂ ਜਦੋਂ ਖਾਣਾ ਬਣਾਏਗੀ ਨਾ, ਫਿਰ ਜ਼ਰੂਰ ਆਪਣੇ ਘਰ ਵਾਲੇ ਨੂੰ ਪੁੱਛੇਗੀ ਕਿ ਇਹਦੇ ਵਿੱਚ ਕੀ ਕਮੀ ਸੀ। ਤੇ ਫਿਰ ਇੱਥੇ ਕੀ ਹੈ ਕਿ ਉਹ ਆਪਣੇ ਘਰ ਵਾਲੇ ਨੂੰ ਪੁੱਛ ਸਕਦੀ ਹੈ ਕਿ ਤੁਹਾਡੇ ਘਰ ਦਾ ਜਿਹੜਾ ਰਹਿਣ ਸਹਿਣ ਦਾ ਤਰੀਕਾ ਕਿਹੋ ਜਿਹਾ ਜਾਂ ਖਾਣਾ ਬਣਾਉਣ ਦਾ, ਪੁੱਛ ਸਕਦੀ, ਕੋਈ ਗੱਲ ਨਹੀਂ। ਜੇਕਰ ਉਹਨੂੰ ਪੁੱਛੇਗੀ, ਉਹ ਦੱਸ ਵੀ ਸਕਦਾ, ਉਹਨੂੰ ਪਤਾ ਹੀ ਹੈ ਜਿਹੋ ਜਿਹਾ ਉਹ 25-30 ਸਾਲਾਂ ਤੋਂ ਖਾਣਾ ਖਾਂਦਾ ਆ ਰਿਹਾ ਹੈ, ਤੇ ਉਹ ਜ਼ਰੂਰ ਦੱਸੇਗਾ ਕਿ ਸਾਡੇ ਘਰ ਵਿੱਚ ਇਹੋ ਜਿਹਾ ਖਾਣਾ ਬਣਦਾ ਹੈ। ਫਿਰ ਇਹ ਨਹੀਂ ਕਿ ਉਹ ਆਪਣੇ ਘਰ ਵਾਲੇ ਨੂੰ ਹਮੇਸ਼ਾ ਕਹੀ ਜਾਵੇ ਕਿ ਤੇਰੀ ਮਾਂ ਇੰਝ ਕਹਿੰਦੀ ਮੇਰੇ ਖਾਣੇ ਤੋਂ, ਤੇਰੀ ਮਾਂ ਇੰਝ ਕਹਿੰਦੀ, ਕਿਉਂਕਿ ਉਹਦੀ ਵੀ ਮਾਂ ਹੈ। ਇਹ ਨਹੀਂ ਕਿ ਭੈਣੇ ਤੂੰ ਵਿਆਹ ਕੇ ਆ ਗਈ ਤੇ ਉਹਨੇ ਆਪਣੀ ਮਾਂ ਨੂੰ ਛੱਡ ਦੇਣਾ, ਨਹੀਂ ਛੱਡਣਾ ਉਹਨੇ। ਉਹਦੀ ਮਾਂ ਹੈ ਤੇ ਤੂੰ ਵੀ ਸਾਰੀ ਜ਼ਿੰਦਗੀ ਉਹਦੇ ਨਾਲ, ਉਹਦੇ ਲੜ ਲੱਗੀ ਹੈ ਤੇ ਉਹਦੇ ਨਾਲ ਕੱਟਣੀ ਹੈ। ਇਸ ਵਾਸਤੇ ਕਦੇ ਵੀ ਘਰ ਵਾਲੀ ਦਾ ਫਰਜ਼ ਇਹ ਬਣਦਾ ਏ ਕਿ ਉਹ ਉਹਦੀ ਮਾਂ ਦੇ ਪ੍ਰਤੀ ਕੋਈ ਵੀ ਗਲਤ ਸ਼ਬਦ ਨਾ ਬੋਲੇ, ਉਹਦੇ ਘਰਦਿਆਂ ਦੇ ਪ੍ਰਤੀ ਗਲਤ ਸ਼ਬਦ ਕਦੇ ਵੀ ਨਾ ਬੋਲੇ ਕਿ ਉਹ ਲੜਕਾ ਵਿਚਾਰਾ ਜਿਹੜਾ ਉੱਥੇ ਫਸ ਜਾਵੇ, ਕਿ ਉਸ ਦਲਦਲ 'ਚ ਹੀ ਫਸ ਜਾਂਦੇ ਆ ਕਈ ਲੜਕੇ, ਕਿ ਨਾ ਵਿਚਾਰੇ ਮਾਂ ਨੂੰ ਕੁਝ ਕਹਿਣ ਜੋਗੇ, ਪਰਿਵਾਰ ਦੇ ਮੈਂਬਰ ਨੂੰ, ਤੇ ਨਾ ਆਪਣੀ ਘਰ ਵਾਲੀ ਨੂੰ।
ਤੁਹਾਡੇ ਘਰ ਵਾਲੇ ਦੇ ਨਾਲ ਕੋਈ ਦੋਸਤ ਮਿੱਤਰ ਆ ਗਿਆ ਹੈ, ਤਾਂ ਤੁਹਾਡੇ ਘਰ ਵਾਲੇ ਨੇ ਤੁਹਾਨੂੰ ਕਹਿ ਦਿੱਤਾ ਹੈ ਕਿ ਚਾਹ ਬਣਾਓ ਜਾਂ ਉਹਦੇ ਲਈ ਕੋਈ ਖਾਣਾ ਤਿਆਰ ਕਰੋ, ਰੋਟੀ ਟੁੱਕ ਬਣਾਓ, ਤੇ ਉਹਨੂੰ ਬਿਲਕੁਲ ਵੀ ਪਰਤ ਕੇ ਜਵਾਬ ਨਹੀਂ ਦੇਣਾ। ਇਹ ਨਹੀਂ ਕਿ ਤੁਸੀਂ ਕਹਿ ਦਿਓ ਕਿ ਮੇਰੇ ਤੋਂ ਨਹੀਂ ਬਣਦਾ ਜਾਂ ਮੈਂ ਹੁਣੇ ਫ੍ਰੀ ਹੋਈ ਹਾਂ, ਜਾਂ ਕਿਸੇ ਵੀ ਤਰੀਕੇ ਤੁਸੀਂ ਉਸਨੂੰ ਜਵਾਬ ਦੇ ਦਿਓ। ਤੁਸੀਂ ਸੋਚੋ ਕਿ ਤੁਹਾਡੇ ਘਰ ਵਾਲੇ ਦੀ ਕੀ ਇੱਜ਼ਤ ਰਹੇਗੀ, ਉਸ ਦੀ ਕਿੰਨੀ ਬੇਇੱਜ਼ਤੀ ਹੋਏਗੀ। ਲੜਕੀ ਦਾ ਫਰਜ਼ ਇਹ ਬਣਦਾ ਹੈ ਕਿ ਜੇਕਰ ਤੁਹਾਡੇ ਘਰ ਵਾਲੇ ਨੇ ਤੁਹਾਨੂੰ ਕੁਝ ਵੀ ਖਾਣ ਪੀਣ ਦੇ ਲਈ, ਬਣਾਉਣ ਦੇ ਲਈ ਕਿਹਾ ਹੈ, ਚਾਹੇ ਤੁਸੀਂ ਕਿੰਨੀ ਵੀ ਮੁਸ਼ਕਲ ਦੇ ਵਿੱਚ ਹੋਵੋ, ਹਾਂ, ਉੱਥੇ ਤੁਸੀਂ ਮਦਦ ਲੈ ਸਕਦੇ ਹੋ ਪਰਿਵਾਰ ਦੇ ਕਿਸੇ ਮੈਂਬਰ ਦੀ, ਜਾਂ ਆਪਣੇ ਘਰ ਵਾਲੇ ਨੂੰ ਹੀ ਤੁਸੀਂ ਪਿਆਰ ਦੇ ਨਾਲ ਆਵਾਜ਼ ਮਾਰ ਕੇ ਰਸੋਈ ਵਿੱਚ ਕਹਿ ਸਕਦੇ ਹੋ ਕਿ ਮੇਰੀ 10 ਮਿੰਟ ਦੇ ਲਈ ਤੁਸੀਂ ਹੈਲਪ ਕਰਵਾ ਦਿਓ, ਜਾਂ ਪਰਿਵਾਰ ਦੇ ਵਿੱਚ ਕੋਈ ਹੋਰ ਮੈਂਬਰ ਹੈ, ਉਹਨੂੰ ਕਹੋ ਕਿ ਮੇਰੀ ਹੈਲਪ ਕਰਵਾ ਦੇਣ, ਕਿ ਮੈਂ ਠੀਕ ਨਹੀਂ ਹਾਂ ਜਾਂ ਮੈਂ ਥੱਕ ਚੁੱਕੀ ਹਾਂ ਜਾਂ ਮੈਂ ਹੁਣੇ ਵਿਹਲੀ, ਕਿਸੇ ਵੀ ਤਰੀਕੇ ਨਾਲ। ਤੇ ਲੜਕੇ ਦਾ ਫਰਜ਼ ਵੀ ਇਹ ਬਣਦਾ ਹੈ ਕਿ ਇਹ ਨਹੀਂ ਕਿ ਤੁਹਾਡੇ ਘਰ ਦੇ ਇੰਨੇ ਕੰਮਕਾਜ ਨੇ ਤੇ ਤੁਸੀਂ ਰੋਜ਼ ਆਪਦੇ ਦੋਸਤਾਂ ਮਿੱਤਰਾਂ ਨੂੰ ਲਈ ਆਵੋ, ਜਾਂ ਤੁਸੀਂ ਵਿਹਲੇ ਬੈਠੇ ਕਿ ਤੁਹਾਡੀ ਘਰਵਾਲੀ ਜਾਂ ਗਰਮੀ ਬਹੁਤ ਹੈ ਜਾਂ ਠੰਡ ਬਹੁਤ ਹੈ, ਰਸੋਈ ਦੇ ਵਿੱਚ ਕਲਪ ਚੁੱਕੀ ਹੈ, ਉਹ ਸਾਰਾ ਦਿਨ ਤੁਸੀਂ ਉਹਦੇ ਤੇ ਆਰਡਰ ਹੀ ਮਾਰਦੇ ਰਹੋ। ਇੰਝ ਨਹੀਂ ਕਰਨਾ ਗਾ, ਉਹਦੇ ਵਿੱਚ ਵੀ ਜਾਨ। ਫਿਕਸ ਟਾਈਮ ਤੁਹਾਡਾ ਖਾਣ ਪੀਣ ਦਾ ਹੋਣਾ ਚਾਹੀਦਾ ਹੈ। ਇਹ ਨਹੀਂ ਕਿ ਸਾਰੇ ਪਰਿਵਾਰ ਨੇ ਰੋਟੀ ਖਾ ਲਈ ਤੇ ਘਰ ਵਾਲਾ ਕਹੇ ਕਿ ਨਹੀਂ, ਮੈਂ ਤਾਂ ਹਜੇ ਠਹਿਰ ਕੇ ਖਾਵਾਂਗਾ। ਜਦੋਂ ਸਾਰੇ ਜੀ ਰੋਟੀ ਖਾਂਦੇ ਨਾ, ਉਹਦਾ ਵੀ ਫਰਜ਼ ਬਣਦਾ ਕਿ ਉਦੋਂ ਹੀ ਰੋਟੀ ਖਾ ਲਏ। ਆਪਣੀ ਘਰਵਾਲੀ ਦੀ ਜੇ ਰਸੋਈ ਵਿੱਚ ਕਿਸੇ ਦੋਸਤ ਮਿੱਤਰ ਆਉਣ ਤੇ ਉਹ ਮਦਦ ਕਰਵਾ ਦੇਵੇਗਾ ਤੇ ਕੋਈ ਡਰ ਨਹੀਂ। ਦੂਜੇ ਪਾਸੇ ਪਤਾ ਕੀ ਗੱਲ ਹੈ, ਕੋਈ ਰਿਸ਼ਤੇਦਾਰ ਆ ਗਿਆ, ਤੁਹਾਡੀ ਸੱਸ ਦੇ ਜਾਂ ਤੁਹਾਡੇ ਸਹੁਰਿਆਂ ਵੱਲੋਂ ਕੋਈ ਵੀ ਰਿਸ਼ਤੇਦਾਰ ਆ ਗਿਆ ਤੇ ਤੁਸੀਂ ਉੱਥੇ ਵਧੀਆ ਤਰੀਕੇ ਦੇ ਨਾਲ ਉਸ ਰਿਸ਼ਤੇਦਾਰ ਦੇ ਪੇਸ਼ ਆਉਣਾ, ਉਹਨੂੰ ਵਧੀਆ ਖਾਣਾ ਬਣਾ ਕੇ ਖਵਾਉਣਾ, ਇਹ ਨਹੀਂ ਕਿ ਭਾਂਡੇ ਚੁੱਕ ਚੁੱਕ ਮਾਰੀ ਜਾਣੇ। ਕਿਉਂਕਿ ਘਰ ਦੇ ਵਿੱਚ ਰੁੱਖੀ ਮਿੱਸੀ ਤੁਸੀਂ ਖਾ ਕੇ ਗੁਜ਼ਾਰਾ ਕਰ ਸਕਦੇ ਜੇ ਇੱਕ ਵੇਲੇ ਤੁਹਾਡੇ ਤੋਂ ਨਹੀਂ ਸਬਜ਼ੀ ਬਣੀ ਜਾਂ ਸਬਜ਼ੀ ਪਈ ਥੋੜ੍ਹੀ ਪਈ ਏ, ਤੁਸੀਂ ਕਿਤੇ ਅਚਾਰ ਫੜ ਕੇ ਵੀ ਰੋਟੀ ਖਾ ਲਓ, ਕਿਤੇ ਚਟਨੀ ਕੁੱਟ ਕੇ ਵੀ ਖਾ ਲਓਗੇ ਤੇ ਕੋਈ ਡਰ ਨਹੀਂ। ਪਰ ਜਦੋਂ ਭੈਣ ਭਰਾ ਆਇਆ ਨਾ, ਉਦੋਂ ਸੋਹਣਾ ਰੋਟੀ ਟੁੱਕ ਬਣਾਉਣਾ ਹੈ। ਇਹੀ ਗੱਲ ਆਪਾਂ ਪਿੱਛੇ ਵੀ ਕਰ ਚੁੱਕੇ ਹਾਂ ਕਿ ਫਿਰ ਨਾਂ ਤੁਹਾਡੇ ਘਰ ਵਾਲੇ ਦਾ ਹੀ ਆਉਣਾ ਕਿ ਉਹਦੀ ਘਰ ਵਾਲੀ ਨਾ ਜਿਹੜੀ, ਉਹ ਆਏ ਗਏ ਦਾ ਬੜਾ ਚਾਅ ਕਰਦੀ, ਇੱਜ਼ਤ ਕਰਦੀ, ਬੜਾ ਸੋਹਣਾ ਖਾਣਾ ਬਣਾਉਂਦੀ, ਤੁਹਾਡਾ ਨਾਮ ਮਗਰੋਂ ਲੈਣਾ ਹੈ ਕਿਸੇ ਨੇ। ਇਹਦੇ ਨਾਲ ਕੀ ਹੈ ਕਿ ਤੁਹਾਡੇ ਘਰ ਵਾਲੇ ਦੀ ਇੱਜ਼ਤ ਵੱਧਦੀ ਹੈ। ਜਦੋਂ ਪਤਾ ਬਾਹਰ ਕੋਈ ਕਹਿੰਦਾ ਹੈ ਨਾ ਤੁਹਾਡੇ ਘਰ ਵਾਲੇ ਨੂੰ ਕਿ ਤੇਰੀ ਘਰ ਵਾਲੀ ਹਰ ਇੱਕ ਆਏ ਗਏ ਦੀ ਬਹੁਤ ਇੱਜ਼ਤ ਕਰਦੀ ਹੈ, ਉਹਦੇ ਨਾਲ ਪਿਆਰ ਨਾਲ ਪੇਸ਼ ਆਉਂਦੀ ਹੈ ਜਾਂ ਵਧੀਆ ਚਾਹ ਪਾਣੀ ਪੁੱਛਦੀ ਹੈ, ਆਓ ਭਗਤ ਵਧੀਆ ਕਰਦੀ ਹੈ, ਤੇ ਤੁਸੀਂ ਸੋਚੋ ਮੇਰੀਓ ਭੈਣੋ ਕਿ ਤੁਹਾਡੇ ਘਰ ਵਾਲੇ ਦਾ ਜਿਹੜਾ ਮਨ ਹੈ ਉਹ ਕਿੰਨਾ, ਦਿਲ ਹੈ ਜਿਹੜਾ ਕਿੰਨਾ ਖੁਸ਼ ਹੁੰਦਾ ਹੋਵੇਗਾ। ਉਹਦਾ ਖੂਨ ਹੈ ਜਿਹੜਾ, ਕਹਿੰਦੇ ਹੁੰਦੇ ਸੀ ਨਾ, ਮੇਰਾ ਸੇਰ ਖੂਨ ਵਧ ਗਿਆ, ਸੇਰ ਖੂਨ ਵਧ ਜਾਂਦਾ ਫਿਰ। ਉਹਨੂੰ ਕਿੰਨਾ ਚਾਅ ਚੜ੍ਹਦਾ ਹੋਊਗਾ ਕਿ ਮੇਰੀ ਘਰ ਵਾਲੀ ਦੀ ਤਾਰੀਫ਼ ਹੁੰਦੀ ਹੈ।
ਆਪਣੇ ਘਰ ਵਾਲੇ ਦੀ ਇੱਜ਼ਤ ਵਧਾਉਣ ਦੇ ਵਾਸਤੇ ਤੁਹਾਡਾ ਯੋਗਦਾਨ ਜ਼ਰੂਰ ਹੁੰਦਾ ਹੈ। ਦੂਜੇ ਪਾਸੇ ਘਰ ਵਾਲੇ ਦਾ ਫਰਜ਼ ਇਹ ਬਣਦਾ ਹੈ ਕਿ ਇਹ ਨਹੀਂ ਕਿ ਬੈਠੇ ਉੱਠਿਆਂ ਕੋਈ ਰਿਸ਼ਤੇਦਾਰ ਹੈ ਜਾਂ ਤੁਹਾਡਾ ਕੋਈ ਦੋਸਤ ਮਿੱਤਰ ਆਇਆ ਜਾਂ ਰੂਟੀਨ ਦੇ ਵਿੱਚ ਡੇਲੀ ਤੁਸੀਂ ਘਰ ਹੋ, ਲੜਕੇ ਦਾ ਮਾਂ ਪਿਓ ਹੈ, ਤੇ ਉਹ ਗੱਲ ਗੱਲ ਤੇ ਆਪਣੀ ਘਰ ਵਾਲੀ ਦੀ ਨੋਕਾ ਟੋਕੀ ਕਰੇ, ਕਿਉਂਕਿ ਉਹਦੇ ਨਾਲ ਉਹਨੂੰ ਇੰਜ ਹੁੰਦਾ ਹੈ ਕਿ ਇਹਦੀ ਆਦਤ ਹੈ। ਉਹ ਫਿਰ ਲੜਕੀ ਦੀ ਵੀ ਆਦਤ ਬਣ ਜਾਂਦੀ ਹੈ ਕਿ ਇਹਨੇ ਮੇਰੀ ਨੋਕਾ ਟੋਕੀ ਤਾਂ ਕਰਨੀ ਹੈ। ਮੈਂ ਜਿੰਨੀ ਮਰਜ਼ੀ ਵਧੀਆ ਰੋਟੀ ਬਣਾਵਾਂ, ਵਧੀਆ ਸਬਜ਼ੀ ਬਣਾਵਾਂ, ਇਹਦੇ ਭੈਣ ਭਰਾ ਜਾਂ ਰਿਸ਼ਤੇਦਾਰ ਦੋਸਤ ਮਿੱਤਰ ਨੂੰ ਵਧੀਆ ਟਰੀਟ ਕਰਦੀ ਹਾਂ, ਫਿਰ ਵੀ ਮੇਰੀ ਨੋਕਾ ਟੋਕੀ ਕਰੀ ਜਾਂਦਾ ਹੈ। ਤੇ ਘਰ ਵਾਲੇ ਦਾ ਵੀ ਫਰਜ਼ ਬਣਦਾ ਹੈ ਕਿ ਆਪਣੀ ਘਰ ਵਾਲੀ ਨੂੰ ਪਿਆਰ ਦੇ ਨਾਲ ਉੱਥੇ ਸਮਝਾਵੇ। ਜੇ ਕੋਈ ਗਲਤੀ ਹੋ ਗਈ ਹੈ, ਭੈਣ ਭਰਾ ਚਲਿਆ ਗਿਆ, ਦੋਸਤ ਮਿੱਤਰ ਚਲਿਆ ਗਿਆ, ਤਾਂ ਮਗਰੋਂ ਉਹਨੂੰ ਕਹੇ ਕਿ ਤੇਰੀ ਸਬਜ਼ੀ ਨਹੀਂ ਸਵਾਦ ਸੀ ਜਾਂ ਤੁਸੀਂ ਉੱਥੇ ਸਾਰੇ ਜਣਿਆਂ ਦੇ ਵਿੱਚ ਬੈਠਿਆਂ ਆਹ ਗਲਤ ਸ਼ਬਦ ਬੋਲ ਗਏ ਸੀ। ਉਹਨੂੰ ਕੱਲੀ ਨੂੰ ਸਮਝਾਵੇ। ਬੰਦ ਕਮਰੇ ਦੇ ਅੰਦਰ ਚਾਹੇ ਉਹਨੂੰ ਦੋ ਝਿੜਕਾਂ ਵੀ ਦੇ ਲੇਗਾ ਨਾ, ਤੇ ਬਾਹਰ ਹੱਸ ਕੇ ਉਸਨੂੰ ਜਦੋਂ ਪਿਆਰ ਦੇ ਨਾਲ ਬੁਲਾ ਲਵੇਗਾ, ਤੇ ਉਹ ਲੜਕੀ ਸਾਰਾ ਕੁਝ ਭੁੱਲ ਜਾਂਦੀ ਹੈ ਕਿ ਅੰਦਰ ਮੇਰੇ ਘਰ ਵਾਲੇ ਨੇ ਮੈਨੂੰ ਬੁਰਾ ਭਲਾ ਕਿਹਾ ਸੀ। ਜਾਂ ਕਿਤੇ ਤੁਸੀਂ ਉਹਨੂੰ ਥੱਪੜ ਵੀ ਮਾਰ ਦੋਗੇ ਨਾ, ਉਹ ਤਾਂ ਵੀ ਭੁੱਲ ਜਾਏਗੀ, ਕਿਉਂਕਿ ਉਹਨੂੰ ਇਸ ਗੱਲ ਦਾ ਮਾਣ ਹੈ ਕਿ ਮੇਰਾ ਘਰ ਵਾਲਾ ਨਾ ਜਿਹੜਾ, ਉਹ ਬਾਹਰ ਕਿਸੇ ਦੇ ਕੋਲ ਮੈਨੂੰ ਮਾੜੀ ਨਹੀਂ ਕਹੇਗਾ, ਮੈਨੂੰ ਗਲਤ ਨਹੀਂ ਕਹੇਗਾ। ਕੋਈ ਜੋ ਮਰਜ਼ੀ ਤੁਹਾਡਾ ਪਰਿਵਾਰ ਦਾ ਮੈਂਬਰ ਕਹੀ ਜਾਵੇ ਕਿ ਵਧੀਆ ਖਾਣਾ ਨਹੀਂ ਬਣਾਉਂਦੀ, ਵਧੀਆ ਤਰੀਕੇ ਨਾਲ ਪੇਸ਼ ਨਹੀਂ ਆਉਂਦੀ ਕਿਸੇ ਰਿਸ਼ਤੇਦਾਰ ਦੇ, ਵਧੀਆ ਬੁਲਾਉਂਦੀ ਨਹੀਂ, ਪਰ ਤੁਸੀਂ ਉਹਨੂੰ ਕਹੀ ਜਾਣਾ ਹੈ ਕਿ ਨਹੀਂ, ਮੇਰੀ ਘਰ ਵਾਲੀ ਵਧੀਆ ਹੈ, ਵਧੀਆ ਹੈ, ਤਾਂ ਇੱਕ ਦਿਨ ਉਹਦੇ ਵਿੱਚ ਜਿਹੜੀਆਂ ਵੀ ਗਲਤੀਆਂ ਹੋਣਗੀਆਂ ਨਾ, ਉਹ ਉਹਨਾਂ ਨੂੰ ਖਤਮ ਕਰ ਲਵੇਗੀ। ਉਹ ਸਮਝ ਜਾਵੇਗੀ ਕਿ ਮੇਰਾ ਘਰ ਵਾਲਾ ਜਿਹੜਾ ਮੇਰੇ ਤੇ ਤਾਂ ਬੜੇ ਪੋਚੇ ਮਾਰਦਾ ਹੈ। ਕਿਉਂਕਿ ਪਿਆਰ ਦੇ ਨਾਲ ਜਦੋਂ ਤੁਸੀਂ ਉਹਨੂੰ ਸਮਝਾਓਗੇ, ਪਿਆਰ ਦੇ ਨਾਲ ਪੇਸ਼ ਆਓਗੇ, ਤੇ ਉਹ ਵੀ ਏਡੀ ਕਮਲੀ ਨਹੀਂ ਕਿ ਉਹ ਤੁਹਾਡੀ ਪਿਆਰ ਦੀ ਭਾਸ਼ਾ ਨੂੰ ਸਮਝੇਗੀ ਨਾ, ਉਹ ਸਮਝ ਜਾਵੇਗੀ। ਇਸ ਵਾਸਤੇ ਕਦੇ ਵੀ ਸਾਰਿਆਂ ਦੇ ਸਾਹਮਣੇ ਘਰ ਵਾਲੀ ਦਾ ਫਰਜ਼ ਵੀ ਇਹ ਬਣਦਾ ਏ, ਆਪਣੇ ਘਰ ਵਾਲੇ ਨੂੰ ਕਦੇ ਵੀ ਬੁਰਾ ਭਲਾ ਨਾ ਕਹੇ। ਅੱਖ ਦੀ ਘੂਰੀ ਵੀ ਵੱਟਣੀ ਦੋਹਾਂ ਜੀਆਂ ਦਾ ਫਰਜ਼ ਨਹੀਂ ਬਣਦਾ ਗਾ ਕਿਸੇ ਦੇ ਸਾਹਮਣੇ। ਇੱਥੇ ਇੱਕ ਗੱਲ ਹੋਰ ਦੱਸ ਦਈਏ, ਤੁਸੀਂ ਚਾਹੇ ਕਿੰਨਾ ਮਰਜ਼ੀ ਲੜ ਝਗੜ ਕੇ ਹਟੇ ਹੋ ਤੇ ਉੱਤੋਂ ਕੋਈ ਤੁਹਾਡਾ ਆਂਢੀ ਗੁਆਂਢੀ ਆ ਗਿਆ ਹੈ, ਕੋਈ ਦੋਸਤ ਮਿੱਤਰ ਆ ਗਿਆ ਹੈ, ਕੋਈ ਰਿਸ਼ਤੇਦਾਰ ਆ ਗਿਆ ਨਾ, ਤਾਂ ਤੁਸੀਂ ਫਟਾਫਟ ਇੱਕੋ ਜਿਹੇ ਹੋ ਜਾਣਾ, ਨਾਰਮਲ ਹੋ ਜਾਣਾ, ਵਧੀਆ ਇੱਕ ਦੂਜੇ ਨੂੰ ਬੁਲਾਉਣ ਲੱਗ ਜਾਣਾ ਕਿ ਅਗਲੇ ਨੂੰ ਮਹਿਸੂਸ ਹੀ ਨਾ ਹੋਵੇ ਕਿ ਹੁਣੇ ਲੜ ਕੇ ਹਟੇ ਨੇ। ਬਾਅਦ ਵਿੱਚ ਤੁਹਾਡਾ ਕੋਈ ਗਿਲਾ ਸ਼ਿਕਵਾ ਹੈ, ਕੋਈ ਕਿੰਨੀ ਦੇਰ ਤੁਸੀਂ ਮੂੰਹ ਵੱਟ ਲਓਗੇ? ਦੋਵਾਂ ਜੀਆਂ ਦੀ ਲੜਾਈ ਕਿੰਨੀ ਕੁ ਦੇਰ ਤੱਕ ਰਹਿ ਸਕਦੀ ਹੈ? ਨਹੀਂ ਰਹਿ ਸਕਦੀ, ਕਿਉਂਕਿ ਦੋਹਾਂ ਦਾ ਸਰਨਾ ਹੀ ਨਹੀਂ। ਘਰ ਦੀਆਂ ਕਿੰਨੀਆਂ ਹੀ ਲੋੜਾਂ ਹੁੰਦੀਆਂ ਨੇ, ਘਰ ਦੇ ਕਿੰਨੇ ਹੀ ਕੰਮ ਕਾਜ ਹੁੰਦੇ ਨੇ ਜਿਹੜੇ ਇੱਕ ਦੂਜੇ ਤੋਂ ਬਿਨਾਂ ਨਹੀਂ ਕੀਤੇ ਜਾਂਦੇ ਗੇ। ਪਲ ਪਲ ਤੇ ਲੋੜ ਹੁੰਦੀ ਏ। ਕੋਈ ਘਰ ਦੇ ਕੰਮ ਨੇ, ਕੋਈ ਖੇਤਾਂ ਦੇ ਕੰਮ ਨੇ, ਕੋਈ ਦੁਕਾਨਦਾਰੀ ਏ, ਕੋਈ ਕਾਰੋਬਾਰ ਏ। ਕਿਉਂ ਜੇ ਘਰ ਵਾਲੇ ਨੇ, ਮੇਰੀ ਗੱਲ ਸੁਣੋ, ਲੜ ਪਿਆ ਜਾਂ ਘਰ ਵਾਲੀ ਲੜ ਪਈ, ਮੰਨ ਲਓ, ਸਪੋਜ਼ ਕਰੋ ਕਿ ਲੜ ਪਏ ਨੇ, ਤੇ ਸਵੇਰੇ ਜਦੋਂ ਕੰਮ ਤੇ ਜਾਣਾ ਘਰ ਵਾਲੇ ਨੇ, ਘਰ ਵਾਲੀ ਨੂੰ ਉਹਦਾ ਫਰਜ਼ ਹੈ, ਉਹਦਾ ਪਿਆਰ ਵੀ ਆਪਣੇ ਘਰ ਵਾਲੇ ਵਾਸਤੇ ਕਿ ਚਾਹ ਦਾ ਕੱਪ ਬਣਾ ਕੇ ਦੇਣਾ ਆਪਣੇ। ਜੇ ਉਹ ਨਾ ਵੀ ਉੱਠੇਗੀ ਤੇ ਉਹਨੂੰ ਫਿਰ ਵੀ ਕਹਿਣਾ ਹੀ ਪੈਣਾ ਆਪਣੀ ਘਰ ਵਾਲੀ ਨੂੰ, ਪਿਆਰ ਦੇ ਨਾਲ ਸਗੋਂ ਕਹੇਗਾ ਕਿ ਉੱਠੋ, ਚਾਹ ਬਣਾਓ, ਅੱਜ ਮੈਂ ਲੇਟ ਹੋ ਰਿਹਾ, ਮੇਰਾ ਟਿਫਨ ਜਲਦੀ ਪੈਕ ਕਰੋ ਜਾਂ ਮੈਂ ਖੇਤਾਂ ਨੂੰ ਜਾਣਾ ਹੈ, ਜਲਦੀ ਕੋਈ ਰੋਟੀ ਟੁੱਕ ਬਣਾਓ। ਚਾਹੇ ਕਹਿ ਲਓ ਮਜਬੂਰੀ ਦੇ ਵਿੱਚ ਆ ਕੇ ਬੁਲਾਉਣਾ ਪੈਣਾ ਹੀ ਹੈ। ਕਿੰਨੀ ਕੁ ਦੇਰ ਦੀ ਲੜਾਈ ਹੋ ਸਕਦੀ ਹੈ? ਬਿਲਕੁਲ ਵੀ ਦੋਵਾਂ ਜੀਆਂ ਦੀ ਕੋਈ ਵੀ ਲੜਾਈ ਨਹੀਂ। ਫਿਰ ਦੂਜੇ ਪਾਸੇ ਆਪਾਂ ਦੱਸੀਏ ਕਿ ਤੁਹਾਡੇ ਬੱਚੇ ਹੋ ਗਏ ਨੇ, ਅੱਜ ਬੱਚੇ ਤੁਹਾਡੇ ਵੱਡੇ ਹੋ ਗਏ ਨੇ। ਇਹ ਨਹੀਂ ਕਿ ਹੁਣ ਬੱਚੇ ਆ ਗਏ ਤੇ ਤੁਹਾਡੇ ਦੋਵਾਂ ਜੀਆਂ ਦੇ ਪਿਆਰ ਦੇ ਵਿੱਚ ਕੋਈ ਫਰਕ ਪੈ ਜਾਵੇ। ਠੀਕ ਹੈ, ਫਰਕ ਥੋੜ੍ਹਾ ਬਹੁਤ ਪੈਂਦਾ ਹੈ, ਕਿਉਂਕਿ ਬੱਚਿਆਂ ਵੱਲ ਧਿਆਨ ਹੈ ਜਿਹੜਾ ਮਾਂ ਨੂੰ ਜ਼ਿਆਦਾ ਦੇਣਾ ਪੈਂਦਾ। ਪਿਓ ਨੇ ਬਾਹਰ ਦੇ ਕੰਮਕਾਜ ਸਾਂਭਣੇ ਹੁੰਦੇ ਨੇ, ਮਾਂ ਨੇ ਘਰ ਦੇ ਵੀ ਸਾਂਭਣੇ, ਨਾਲ ਨਿਆਣਿਆਂ ਨੂੰ ਵੀ ਸਾਂਭਣਾ। ਉਹਦਾ ਥੋੜ੍ਹਾ ਜਿਹਾ ਧਿਆਨ ਆਪਣੇ ਪਤੀ ਵੱਲੋਂ ਜ਼ਰੂਰ ਘੱਟ ਜਾਂਦਾ ਹੈ, ਪਰ ਆਪਾਂ ਇਹ ਨਹੀਂ ਕਹਿੰਦੇ ਕਿ ਪਿਆਰ ਖਤਮ ਹੋ ਜਾਂਦਾ। ਫਰਕ ਜ਼ਰੂਰ ਪੈਂਦਾ ਹੈ, ਕਿਉਂਕਿ ਉਹੀ ਸਮਾਂ ਸੀ ਜਿਹੜਾ ਸਾਰਾ ਸਮਾਂ ਆਪਣੇ ਘਰ ਵਾਲੇ ਨੂੰ ਦਿੰਦੀ ਸੀ, ਤੇ ਉਸੇ ਸਮੇਂ ਵਿੱਚ ਹੁਣ ਸਮੇਂ ਨੂੰ ਵੰਡ ਕੇ ਜੇ ਇੱਕ ਨਿਆਣਾ ਜਾਂ ਦੋ ਨਿਆਣੇ ਨੇ, ਉਹ ਸਮਾਂ ਆਪਣੇ ਬੱਚਿਆਂ ਨੂੰ ਵੀ ਉਹਨੂੰ ਦੇਣਾ ਪੈਂਦਾ। ਬੱਚੇ ਵੱਡੇ ਹੋ ਗਏ ਨੇ। ਇੱਥੇ ਵੀ ਗੱਲ ਦੱਸ ਦਈਏ, ਇਹ ਨਹੀਂ ਕਿ ਤੁਸੀਂ ਆਪਣੀ ਘਰਵਾਲੀ ਦੇ ਨਾਲ ਲੜਦੇ ਰਹੋ ਕਿ ਤੂੰ ਮੈਨੂੰ ਸਮੇਂ ਸਿਰ ਖਾਣਾ ਨਹੀਂ ਦਿੰਦੀ, ਜਾਂ ਟਾਈਮ ਤੇ ਮੇਰੇ ਕੱਪੜੇ ਨਹੀਂ ਧੁੱਪੇ ਮਿਲੇ, ਜਾਂ ਟਾਈਮ ਤੇ ਕੋਈ ਵੀ ਮੇਰੀ ਲੋੜ ਹੈ ਜਿਹੜੀ ਪੂਰੀ ਨਹੀਂ ਹੋਈਗੀ, ਮੇਰਾ ਟਿਫਨ ਨਹੀਂ ਤਿਆਰ ਹੋਇਆ, ਦੁਕਾਨ ਤੇ ਜਾਣਾ ਹੈ, ਕੋਈ ਕਾਰੋਬਾਰ ਹੈ ਜਾਂ ਖੇਤਾਂ ਨੂੰ ਜਾਣਾ ਹੈ ਕਿ ਮੇਰੇ ਖੇਤੀਬਾੜੀ ਦਾ ਕੰਮ ਹੈ, ਸਮੇਂ ਸਿਰ, ਕਿਉਂਕਿ ਉਹਨੂੰ ਚਾਹੀਦਾ ਸੋਚਣਾ ਹੈ ਵੀ ਕਿ ਉਹ ਮੇਰੇ ਨਿਆਣਿਆਂ ਨੂੰ ਵੀ ਨਾਲ ਸਾਂਭ ਰਹੀ, ਮੇਰੇ ਘਰ-ਬਾਰ ਨੂੰ ਵੀ ਸਾਂਭ ਰਹੀ, ਮੇਰੇ ਮਾਂ-ਪਿਓ ਨੂੰ ਵੀ ਸਾਂਭ ਰਹੀ ਹੈ। ਸ਼ਾਇਦ ਕਿਸੇ ਵੇਲੇ ਉਹਦੀ ਸਰੀਰਕ ਹਾਲਤ ਵੀ ਠੀਕ ਨਹੀਂ ਹੋ ਸਕਦੀ ਗੀ, ਕਿਸੇ ਵੇਲੇ ਜ਼ਿਆਦਾ ਥੱਕ ਵੀ ਸਕਦੀ, ਤੇ ਇੱਥੇ ਘਰ ਵਾਲੇ ਦਾ ਫਰਜ਼ ਬਣਦਾ ਹੈ ਕਿ ਉਹ ਉਹਨੂੰ ਸਮਝੇ ਜ਼ਰੂਰ ਆਪਣੀ ਘਰ ਵਾਲੀ ਨੂੰ ਕਿ ਕੋਈ ਗੱਲ ਨਹੀਂ, ਜੇ ਝੱਟ ਅੱਗਾ ਪਿੱਛਾ ਰੋਟੀ ਟੁੱਕ ਨੂੰ ਹੋ ਗਿਆ, ਲੇਟ ਹੋ ਗਿਆ, ਤੇ ਕੋਈ ਗੱਲ ਨਹੀਂ, ਝੱਟ ਲੇਟ ਖਾ ਲਓਗੇ, ਫਿਰ ਕੀ ਹੋ ਜਾਊਗਾ। ਅੱਜ ਬੱਚੇ ਵੱਡੇ ਹੋ ਗਏ ਨੇ, ਵਿਆਹੇ ਗਏ ਨੇ, ਇਹਨਾਂ ਨੂੰ ਵਿਆਹੁਣ ਦਾ ਸਮਾਂ ਆਇਆ ਹੈ, ਤਾਂ ਇਹ ਨਹੀਂ ਕਿ ਉਹ ਆਪ ਹੀ ਆਪਣੇ ਨਿਆਣਿਆਂ ਦੇ ਲਈ ਘਰ-ਬਾਰ ਟੋਲਦਾ ਫਿਰੇ। ਦੋਹਾਂ ਜੀਆਂ ਦਾ ਫਰਜ਼ ਬਣਦਾ ਹੈ ਕਿ ਦੋਵੇਂ ਜੀਅ ਸਲਾਹ ਦੇ ਨਾਲ ਆਪਣੇ ਬੱਚਿਆਂ ਦੇ ਘਰ-ਬਾਰ ਟੋਲਣ ਲੱਭਣ। ਇਹ ਨਹੀਂ ਕਿ ਪਿਓ ਬਾਹਰ ਜੋ ਮਰਜ਼ੀ ਕਰ ਆਇਆ, ਜਿੱਥੇ ਉਹਨੂੰ ਘਰ ਪਸੰਦ ਆਇਆ ਤੇ ਉੱਥੇ ਉਹ ਰਿਸ਼ਤਾ ਕਰ ਆਇਆ। ਨਹੀਂ, ਮਾਂ ਦੀ ਸਲਾਹ ਲੈਣੀ ਜਿਹੜੀ ਜ਼ਰੂਰੀ ਹੈ। ਦੋਹਾਂ ਜੀਆਂ ਨੇ ਪਿਆਰ ਦੇ ਨਾਲ ਇਹ ਫੈਸਲੇ ਲੈਣੇ ਨੇ ਕਿ ਬੱਚਿਆਂ ਨੂੰ ਕੀ ਪੜ੍ਹਾਉਣਾ ਲਿਖਾਉਣਾ ਹੈ ਤੇ ਕਿਹੋ ਜਿਹੇ ਘਰ-ਬਾਰ ਇਹਨਾਂ ਦੇ ਲਈ ਲੱਭਣੇ ਨੇ।
ਉਸ ਤੋਂ ਬਾਅਦ ਵਾਰੀ ਆਉਂਦੀ ਹੈ ਕਿ ਇਹ ਨਹੀਂ ਕਿ ਅੱਜ ਤੁਹਾਡੇ ਬੱਚੇ ਵੱਡੇ ਹੋ ਗਏ ਨੇ ਤੇ ਵਿਆਹੇ ਗਏ ਨੇ ਤੇ ਹੁਣ ਤੁਹਾਡੀ ਨੂੰਹ ਜੋ ਕਹਿ ਰਹੀ ਹੈ, ਤੁਸੀਂ ਉਹਦੇ ਤੇ ਹੀ ਮਰ ਮਿਟਣਾ ਹੈ, ਜਾਂ ਤੁਹਾਡਾ ਜਵਾਈ ਕੁਝ ਕਹਿੰਦਾ। ਨਹੀਂ, ਤੁਹਾਡੇ ਦੋਹਾਂ ਜੀਆਂ ਦੀ ਸਲਾਹ ਆਪਣੀ ਹੋਣੀ ਜ਼ਰੂਰੀ ਹੈ। ਕਈਆਂ ਘਰਾਂ ਦੇ ਵਿੱਚ ਕੀ ਹੁੰਦਾ ਹੈ ਕਿ ਨੌਹਾਂ ਆਉਣ ਦੇ ਨਾਲ ਕਾਰ ਮੁਖਤਿਆਰੀ ਉਹਨਾਂ ਦੇ ਹੱਥ ਆ ਜਾਂਦੀ ਹੈ। ਆਪਾਂ ਸਾਰਿਆਂ ਦੀ ਗੱਲ ਨਹੀਂ ਕਰਦੇ। ਨੌਹਾਂ ਨੇ ਵੀ ਉਸੇ ਘਰ ਦੇ ਵਿੱਚ ਰਹਿਣਾ ਹੈ, ਉਹਨਾਂ ਨੇ ਵੀ ਉੱਥੇ ਹੀ ਆਪਣੇ ਸ਼ੌਂਕ ਪੂਰੇ ਕਰਨੇ ਨੇ। ਪਰ ਇਹ ਨਹੀਂ ਕਿ ਤੁਹਾਡੀਆਂ ਨੌਹਾਂ ਆ ਗਈਆਂ ਨੇ ਤੇ ਸੱਸਾਂ ਆਪਣੀਆਂ ਨੌਹਾਂ ਵੱਲ ਆਹਰੇ ਲੱਗ ਜਾਣ ਤੇ ਆਪਣੇ ਪਤੀ ਦਾ ਧਿਆਨ ਨਾ ਕਰਨ, ਜਾਂ ਜਿਹੜੇ ਸਹੁਰੇ ਨੇ ਆਪਣੀਆਂ ਨੌਹਾਂ ਦੇ ਹਾਜ਼ਰ ਜਵਾਬ ਹੋ ਜਾਣ ਤੇ ਆਪਣੀ ਘਰ ਵਾਲੀ ਨੂੰ ਕਹਿ ਦੇਣ ਕਿ ਨਹੀਂ, ਹੁਣ ਤੇਰਾ ਤਾਂ ਖਾਣਾ ਹੀ ਨਹੀਂ ਸਵਾਦ ਏ, ਨੂੰਹ ਮੇਰੀ ਜਿਹੜੀ ਬੜਾ ਖਾਣਾ ਸਵਾਦ ਬਣਾਉਂਦੀ ਹੈ। ਨਹੀਂ, ਤੁਸੀਂ ਦੋਹਾਂ ਜੀਆਂ ਨੇ ਬੈਲੈਂਸ ਬਣਾ ਕੇ ਚੱਲੀ ਹੀ ਜਾਣਾ ਹੈ। ਤੁਹਾਡੇ ਨੌਹਾਂ ਪੁੱਤ ਜਾਂ ਧੀਆਂ ਜਵਾਈ ਨੇ, ਉਹਨਾਂ ਨੂੰ ਆਪਣੇ ਹਿਸਾਬ ਦੇ ਨਾਲ ਚੱਲਦੇ ਰਹਿਣ ਦਿਓ। ਤੁਹਾਡਾ ਪਿਆਰ ਕਦੇ ਵੀ ਘਟਣਾ ਨਹੀਂ ਚਾਹੀਦਾ। ਇਹ ਨਹੀਂ ਕਿ ਤੁਹਾਡੇ ਧੀਆਂ ਪੁੱਤ ਵੱਡੇ ਹੋ ਗਏ ਨੇ, ਉਹ ਵਿਆਹੇ ਗਏ ਨੇ ਤੇ ਤੁਹਾਡੇ ਪਿਆਰ ਦੇ ਵਿੱਚ ਕੋਈ ਫਰਕ ਪਵੇ। ਕਦੇ ਤੁਹਾਨੂੰ ਇੰਝ ਲੱਗੇ ਕਿ ਸਾਡੇ ਬੱਚੇ ਕਿਸੇ ਗੱਲ ਨੂੰ ਲੈ ਕੇ, ਘਰ ਵਾਲੇ ਨੂੰ ਲੱਗੇ ਕਿ ਮੇਰੀ ਘਰ ਵਾਲੀ ਨੂੰ ਕੋਈ ਨੋਕਾ ਟੋਕੀ ਕਰਦੇ ਆ, ਜਾਂ ਘਰ ਵਾਲੀ ਨੂੰ ਲੱਗੇ ਕਿ ਮੇਰੇ ਘਰ ਵਾਲੇ ਵਾਸਤੇ ਕਿਸੇ ਵੀ ਤਰੀਕੇ ਨੋਕਾ ਟੋਕੀ ਕਰਦੇ ਆ, ਤਾਂ ਤੁਸੀਂ ਉੱਥੇ ਉਹਨਾਂ ਨੂੰ ਕਹਿ ਸਕਦੇ ਹੋ ਕਿ ਬਈ ਜੇ ਸਾਡੇ ਨਾਲ ਤੁਹਾਡੀ ਬਣਦੀ ਆ ਠੀਕ ਹੈ, ਨਹੀਂ ਤਾਂ ਅਲੱਗ ਹੋ ਜਾਓ। ਤੁਹਾਡੀ ਖਾਤਰ ਅਸੀਂ ਦੋਵਾਂ ਜੀਆਂ ਨੇ ਅਲੱਗ ਨਹੀਂ ਹੋਣਾ ਗਾ। ਅਸੀਂ ਤੁਹਾਡੀਆਂ ਗੱਲਾਂ ਨੂੰ ਸਹਿਣ ਨਹੀਂ ਕਰ ਸਕਦੇਗੇ। ਇਹ ਨਹੀਂ ਕਿ ਤੁਸੀਂ ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਤੇ ਆਪ ਦੁਖੀ ਹੋਈ ਜਾਵੋ। ਬਿਲਕੁਲ ਇੰਝ ਨਹੀਂ ਕਰਨਾ। ਤੁਹਾਨੂੰ ਜੋ ਚੰਗਾ ਲੱਗਦਾ, ਤੁਸੀਂ ਆਪਣਾ ਪਿਆਰ ਹੈ ਜਿਹੜਾ ਉਹਨੂੰ ਬਰਕਰਾਰ ਰੱਖਣਾ, ਆਪਣਾ ਤਾਲਮੇਲ ਬਣਾ ਕੇ ਰੱਖਣਾ ਹੈ। ਇਹ ਨਹੀਂ ਕਿ ਬੱਚੇ ਆ ਗਏ ਨੇ ਤੇ ਤੁਸੀਂ ਉਹਨਾਂ ਦੇ ਜੰਜਾਲਾਂ ਵਿੱਚ ਫਸ ਜਾਓ ਤੇ ਤੁਸੀਂ ਬੁਢਾਪੇ ਦੇ ਵਿੱਚ ਇੱਕ ਦੂਜੇ ਨੂੰ ਭੁੱਲ ਹੀ ਜਾਓ। ਨਹੀਂ, ਜੇਕਰ ਤੁਸੀਂ ਇੱਕ ਦੂਜੇ ਦੇ ਫਰਜ਼ਾਂ ਨੂੰ ਸਮਝਦੇ ਰਹੋਗੇ, ਘਰ ਵਾਲੇ ਦਾ ਫਰਜ਼ ਹੈ ਕਦੀ ਪਿਆਰ ਦੇ ਨਾਲ ਆਪਣੀ ਘਰ ਵਾਲੀ ਨੂੰ ਕੋਈ ਸੋਹਣਾ ਜਿਹਾ ਸੂਟ ਲਿਆ ਦੇਵੇ, ਸੋਹਣੀ ਜਿਹੀ ਜੁੱਤੀ ਲਿਆ ਦੇਵੇ, ਤੇ ਉਹਨੂੰ ਕਿੰਨਾ ਚਾਅ ਚੜ੍ਹਦਾ ਕਿ ਮੇਰੇ ਘਰ ਵਾਲੇ ਨੂੰ, ਭਲਾ ਅਸੀਂ ਬੁੱਢੇ ਹੋ ਗਏ ਹਾਂ, ਕਿੰਨਾ ਫਿਕਰ ਹੈ ਮੇਰਾ, ਅੱਜ ਵੀ ਮੇਰੇ ਸ਼ੌਂਕ ਹੈ ਜਿਹੜੇ ਇਹਨੂੰ ਦਿਸ ਰਹੇ ਨੇ, ਜਾਂ ਅੱਜ ਵੀ ਜਿਹੜੀ ਮੇਰੀ ਪਸੰਦ ਹੈ ਮੇਰੇ ਘਰ ਵਾਲੇ ਨੂੰ ਪਤਾ ਹੈ। ਤੇ ਘਰ ਵਾਲੀ ਇਹ ਪਿਆਰ ਦੇ ਨਾਲ ਆਪਣੇ ਘਰ ਵਾਲੇ ਦੇ ਪਸੰਦ ਦਾ ਕੋਈ ਖਾਣਾ ਬਣਾ ਦੇਵੇ ਤੇ ਉਹਨੂੰ ਇੰਝ ਲੱਗੇ ਕਿ ਹਾਏ, ਅਸੀਂ ਕਿੰਨੇ ਬਜ਼ੁਰਗ ਹੋ ਗਏ ਹਾਂ, ਪਰ ਮੇਰੀ ਘਰ ਵਾਲੀ ਨੂੰ ਅੱਜ ਵੀ ਮੇਰੀ ਕਿਸੇ ਫੇਵਰੇਟ ਡਿਸ਼ ਦਾ ਇਹਨੂੰ ਅੱਜ ਵੀ ਯਾਦ ਏ, ਇਹ ਮੈਨੂੰ ਬਣਾ ਕੇ ਦਿੰਦੀ ਹੈ। ਤੇ ਫਿਰ ਦੋਹਾਂ ਦਾ ਜਿਹੜਾ ਪਿਆਰ ਹੈ ਨਾ, ਉਹ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਕਿ ਮਰਦੇ ਦਮ ਤੱਕ ਬਰਕਰਾਰ ਰਹਿੰਦਾ। ਪਤੀ ਪਤਨੀ ਦਾ ਰਿਸ਼ਤਾ ਇਹੋ ਜਿਹਾ ਹੋਣਾ ਚਾਹੀਦਾ ਹੈ ਕਿ ਚਾਹੇ ਤੁਸੀਂ ਕਿੰਨੇ ਵੀ ਬਜ਼ੁਰਗ ਹੋ ਚੁੱਕੇ ਹੋ, ਇੱਕ ਦੂਜੇ ਦੀਆਂ ਭਾਵਨਾਵਾਂ ਨੂੰ ਸਮਝੋ, ਇੱਕ ਦੂਜੇ ਦੇ ਨਾਲ ਪਿਆਰ ਕਰੋ। ਤੁਹਾਡਾ ਗੁੱਸਾ ਗਿਲਾ ਵੀ, ਜੇ ਤੁਹਾਡੀ ਨੋਕ ਝੋਕ ਵੀ ਹੋਵੇ ਨਾ ਕੋਈ, ਉਹ 2, 4, 5, 7 ਮਿੰਟ ਦੀ ਹੋਣੀ ਚਾਹੀਦੀ। ਇਹ ਨਹੀਂ ਕਿ ਤੁਸੀਂ ਦਿਲ ਦੇ ਵਿੱਚ ਗੰਢਾਂ ਬੰਨ੍ਹ ਕੇ ਰੱਖ ਲਵੋ।
ਤੇ ਇੱਕ ਵਾਰ ਲੜ ਪਏ ਤੇ ਕਈ ਕਈ ਦਿਨ ਬੁਲਾਓ ਨਾ, ਫਿਰ ਪਤਾ ਨਹੀਂ ਕੀ ਰੱਬ ਦਾ ਭਾਣਾ ਕਿਹੜੇ ਵੇਲੇ ਕੀ ਵਰਤ ਜਾਣਾ ਹੈ, ਕਿਤੇ ਆਪਾਂ ਰੁੱਸੇ ਹੀ ਨਾ ਮਰ ਜਾਈਏ। ਇਸ ਵਾਸਤੇ 2-4 ਮਿੰਟ ਦੀ ਤੁਹਾਡੀ ਨੋਕ ਝੋਕ ਹੋਣੀ ਚਾਹੀਦੀ ਹੈ। ਘੰਟਿਆਂ ਦੇ ਵਾਸਤੇ ਵੀ ਤੁਸੀਂ ਦਿਲ ਦੇ ਵਿੱਚ ਗੰਢਾਂ ਜਿਹੜੀਆਂ ਉਹ ਕਦੇ ਵੀ ਨਹੀਂ ਪਾਉਣੀਆਂ। ਸੋ ਇਸ ਵਾਸਤੇ ਪਤੀ ਪਤਨੀ ਜੇਕਰ ਚਾਹਣ ਤੇ ਮਰਦੇ ਦਮ ਤੱਕ ਆਪਣੇ ਪਿਆਰ ਨੂੰ ਬਰਕਰਾਰ ਰੱਖ ਸਕਦੇ ਆ। ਜੋ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਖਿਆਲ ਰੱਖਣਗੇ ਤੇ ਉਹਨਾਂ ਦਾ ਜਿਹੜਾ ਰਿਸ਼ਤਾ ਹੈ ਨਾ, ਬੜਾ ਹੀ ਸੋਹਣਾ ਨਿਭ ਜਾਵੇਗਾ। ਸੋ ਇਸੇ ਦੇ ਨਾਲ ਹੀ ਆਪਣੀ ਜਿਹੜੀ ਅੱਜ ਦੀ ਕਹਾਣੀ, ਜਿਹੜਾ ਆਪਣਾ ਅੱਜ ਦਾ ਵਿਸ਼ਾ, ਉਹ ਇੱਥੇ ਹੀ ਸਮਾਪਤ ਹੁੰਦਾ। ਆਪਾਂ ਫਿਰ ਤੋਂ ਤੁਹਾਡੇ ਨਾਲ ਕਿਸੇ ਹੋਰ ਨਵੇਂ ਵਿਸ਼ੇ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ।